ਹਾਂਜੀ ਮਿੱਤਰੋ, ਅੱਜ ਆਪਾਂ ਆਪਦੇ ਸ਼ਹਿਰ ਦੇ ਵਿੱਚ ਹੀ ਖੜੇ ਆ, ਫਤਿਹਗੜ੍ਹ ਪੈਂਤੂਰ ਦੇ ਵਿੱਚ, ਤੇ ਇੱਥੇ ਨਾ ਆਪਣਾ ਇੱਕ ਬੇਲੀ ਆ ਸੁੱਖਾ, ਤੇ ਸੁੱਖੇ ਕੇ ਘਰੇ ਅੱਜ ਟੋਕਰੇ ਬਣਾਉਣ ਵਾਲੇ ਬਾਈ ਆਏ ਹੋਏ ਸੀ। ਸੁੱਖੇ ਹੋਰਾਂ ਨੇ ਤੂੰ ਤਾਂ ਆਪਦਾ ਛਾਂਕ ਕੇ ਰੱਖਿਆ ਸੀ ਟੋਕਰੇ ਬਣਵਾਉਣ ਵਾਸਤੇ, ਤੇ ਅੱਜ ਇੱਥੇ ਬਾਈ ਹੁਣੀ ਟੋਕਰੇ ਬਣਾਉਣ ਵਾਸਤੇ ਆਏ ਹੋਏ ਆ। ਇਹ ਆਪਣਾ ਬੇਲੀ ਆ ਸੁੱਖਾ, ਇਹਨਾਂ ਦੇ ਘਰੇ ਟੋਕਰੇ ਬਣਦੇ ਪਏ ਆ, ਤੇ ਇਹ ਕਹੀ ਜਾਂਦਾ ਵੀ ਮੇਰੀ ਵੀਡੀਓ ਨਾ ਬਣਾ, ਕੋਈ ਨਹੀਂ ਚੱਲ ਮਾੜੀ ਜਿਹੀ ਬਣਾ ਦਿੰਨੇ ਆ। ਤੇ ਇੱਥੇ ਟੋਕਰੇ ਬਣਦੇ ਵੇਖ ਕੇ ਮੇਰਾ ਜੀ ਕੀਤਾ ਵੀ ਮੈਂ ਵੀਡੀਓ ਬਣਾਵਾਂ ਇਹਨਾਂ ਦੀ, ਕਿਉਂਕਿ ਟੋਕਰਾ ਆਪਣੇ ਪੰਜਾਬੀ ਵਿਰਸੇ ਦਾ ਇੱਕ ਅਨਿੱਖੜਵਾਂ ਅੰਗ ਆ, ਤੇ ਕਿਉਂਕਿ ਜਿੰਨਾ ਚਿਰ ਤੱਕ ਖੇਤੀਬਾੜੀ ਜਾਂ ਡੰਗਰ ਵੱਛੇ ਦਾ ਕੰਮ ਕਾਰੋਬਾਰ ਰਹਿਣਾ, ਓਨਾ ਚਿਰ ਟੋਕਰੇ ਦੀ ਹੋਂਦ ਵੀ ਜਿਹੜੀ ਆ ਉਹ ਖਤਮ ਨਹੀਂ ਹੋ ਸਕਦੀ। ਬੇਸ਼ੱਕ ਦੁਨੀਆ ਲੱਖ ਅਪਡੇਟ ਹੋ ਗਈ ਆ, ਜ਼ਮਾਨਾ ਮਾਡਰਨ ਹੋ ਗਿਆ, ਹੋਰ ਸਹੂਲਤਾਂ ਬੜੀਆਂ ਆ ਗਈਆਂ, ਪਰ ਟੋਕਰੇ ਦੀ ਲੋੜ ਕਦੇ ਖਤਮ ਨਹੀਂ ਹੋ ਸਕਦੀ। ਤੇ ਆਜੋ ਆਪਾਂ ਨਾਲ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ ਸਾਰੀ ਵੀ ਕਿਵੇਂ ਟੋਕਰਾ ਤਿਆਰ ਹੁੰਦਾ, ਕਿੰਨਾ ਟਾਈਮ ਲੈਂਦਾ, ਕੀ ਹਿਸਾਬ ਕਿਤਾਬ ਆ, ਤੇ ਕਰਾਉਣੇ ਸਾਰੀ ਗੱਲਬਾਤ। ਤੇ ਤੁਸੀਂ ਵੀਡੀਓ ਦੇਖਿਓ ਤੇ ਸ਼ੇਅਰ ਵੀ ਕਰਿਓ ਜੇ ਵਧੀਆ ਲੱਗੀ।
ਤਿਆਰ ਹੁੰਦਾ।
ਤੇ
ਤੇ ਨਾਲ ਬਾਪੂ ਜੀ ਹੁਣੀ ਬੈਠੇ ਹੋਏ ਨੇ, ਸੁੱਖੇ ਦੇ ਫਾਦਰ ਸਾਹਿਬ। ਹਾਂਜੀ, ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਉਹ ਹਜੇ ਨਾ ਲੱਗਦਾ ਤੂੰ।
ਹੈਂ, ਕੋਈ ਨਹੀਂ ਕੋਈ ਨਹੀਂ, ਚਾਹ ਆ ਗਈ ਆ।
ਚਾਹ। ਹਾਂ, ਚਾਹ ਪੀਓ ਪਹਿਲਾਂ।
ਤੇ ਚਾਹ ਵੀ ਆਪਾਂ ਨਾਲ ਨਾਲ ਪੀਣੀ ਆ, ਕੋਈ ਨਹੀਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਹਾਂ, ਵਧੀਆ ਬਾਈ।
ਅੱਛਾ, ਲੱਗੇ ਫਿਰ ਅੱਜ ਟੋਕਰੇ ਬਣਾਉਣ ਹਨਾ?
ਹਾਂ ਬਾਈ, ਟੋਕਰੇ ਲੱਗੇ ਆ।
ਅੱਛਾ ਅੱਛਾ, ਟੋਕਰੇ ਬਣਾਉਣ।
ਹਾਂ
ਆਪਣਾ ਕਿਹੜਾ ਧਰਮ ਸਿੰਘ ਵਾਲਾ ਪਿੰਡ ਸੀ ਬਾਈ ਜੀ?
ਹਾਂ ਵੀਰੇ, ਧਰਮ ਸਿੰਘ ਵਾਲਾ ਪਿੰਡ ਆ।
ਆਹ ਧਰਮ ਸਿੰਘ ਵਾਲੇ ਬਣਾਉਂਦੇ ਆ ਟੋਕਰੇ ਹਨਾ ਕਾਫੀ ਚਿਰ ਦੇ।
ਹਾਂਜੀ ਹਾਂਜੀ।
ਚਾਹ ਉੱਥੇ ਰੱਖ, ਪੀਨੇ ਹੁਣੇ ਪੀਨੇ ਆ ਨਾਲ ਦੀ ਨਾਲ ਚਾਹ ਆਪਾਂ।
ਹਾਂ, ਚਾਹ ਵੀ ਪੀਂਦੇ ਆ। ਹਾਂ, ਹੋਰ?
ਹਾਂ ਠੀਕ ਆ ਠੀਕ ਆ ਜੀ। ਇਹ ਅੱਛਾ ਬਾਈ, ਕਿੰਨੇ ਕ ਟਾਈਮ ਦੇ ਵਿੱਚ ਟੋਕਰਾ ਇੱਕ ਬਣ ਕੇ ਤਿਆਰ ਹੋ ਜਾਂਦਾ?
ਵੀਰ ਜੀ, ਇਹ ਟੋਕਰਾ ਲਗਭਗ ਘੰਟਾ ਲੱਗ ਜਾਂਦਾ ਜੀ।
ਅੱਛਾ, ਇੱਕ ਟੋਕਰੇ ਤੇ ਘੰਟਾ ਲੱਗ ਜਾਂਦਾ ਹੈ ਨਾ।
ਹਾਂ, ਘੰਟਾ ਲੱਗ ਜਾਂਦਾ।
ਬਾਕੀ ਸਾਈਜ਼ ਦੇ ਹਿਸਾਬ ਨਾਲ ਵੀ ਆ, ਜੇ ਥੋੜਾ ਵੱਡਾ ਬਣਾਉਣਾ ਤੇ ਫਿਰ ਮਾੜਾ ਜਿਹਾ ਵੱਧ ਟਾਈਮ ਲੱਗ ਜਾਂਦਾ ਹੋਊ।
ਹਾਂਜੀ, ਸ਼ਾਇਦ ਦੇ ਹਾਂ। ਹਾਂ ਵੀਰੇ, ਵੱਧ ਲੱਗ ਜਾਂਦਾ।
ਠੀਕ ਆ ਠੀਕ ਆ।
ਹੋਰ?
ਇਹ ਵੈਸੇ ਹੁਣ ਨਾ ਇੱਕ ਅੱਜ ਕੱਲ੍ਹ ਜਿਹੜੇ ਮੁੰਡੇ ਜਾਂ ਜਿਹੜੀ ਨਵੀਂ ਪਨੀਰੀ ਹੈ ਉਹ ਇਹ ਕੰਮ ਸਿੱਖ ਕੇ ਜਾਂ ਤਾਂ ਰਾਜੀ ਨਹੀਂ ਗੇ ਜਾਂ ਤੇ ਜਾਂ ਬਾਕੀ ਚਲੋ ਆਪਾਂ ਇਹ ਵੀ ਕਹਿ ਸਕਦੇ ਹੋਰ ਕੰਮ ਬੜੇ ਹੋ ਗਏ ਕਰਨ ਵਾਲੇ, ਤੇ ਚੱਲ ਇਹ ਕੀ ਕਰਨਾ,
ਨਹੀਂ ਵੀਰੇ, ਕੰਮ ਨਹੀਂ ਸਿੱਖਦੇ। ਨਹੀਂ ਵੀਰੇ, ਰਾਜੀ ਰਾਜੀ ਨਹੀਂ, ਕਿਉਂਕਿ ਇਹ ਕੰਮ ਬਹੁਤ ਔਖਾ।
ਮਿਹਨਤ ਬੜੀ ਆਉਂਦੀ ਹੈ ਇਹਦੇ 'ਚ
ਹਾਂ, ਇੱਥੇ ਲੋਕੀ ਕਹਿੰਦੇ ਆ ਵੀ ਦਹਾਂ ਨੌਂ ਦੀ ਕਿਰਤ ਕਰ, ਕਿਉਂਕਿ ਇਹ ਵੀਹਾਂ ਨੌਵਾਂ ਦੀ ਕਿਰਤ ਆ।
ਵੀਹਾਂ ਦੀ ਵੀਹਾਂ ਦੀ ਨਾਲ ਪੈਰਾਂ ਤੋਂ ਵੀ।
ਹਾਂ, ਕਿਉਂਕਿ ਹਾਂ, ਕਿਉਂਕਿ ਪੈਰਾਂ ਨਾਲ ਵੀ ਇਹਨੂੰ ਬਣਾਉਣਾ ਤੇ ਪੈਰਾਂ ਦਾ ਹੁਨਰ ਵੀ ਦੇਣਾ, ਗਾਂਹ ਪਛਾਂਹ ਕਰਨਾ, ਇਹਨੂੰ ਪੈਰਾਂ ਨਾਲ ਹੋਣਾ।
ਹਾਂ ਨਾਲ, ਹਾਂ ਹਾਂ ਪੈਰਾਂ ਦਾ ਵੀ ਕੰਮ ਦੇਣਾ ਦੇਣਾ ਦੇਣਾ। ਬਿਲਕੁਲ, ਤੁਹਾਡੀ ਬਹੁਤ ਮਿਹਨਤ ਵਾਲਾ ਕੰਮ ਆ ਹਨਾ।
ਹਾਂ, ਤੇ ਬਾਕੀ ਇਹ ਵਿਰਸਾ ਹੁਣ ਪੰਜਾਬ ਤੋਂ ਮੁੱਕਦਾ ਜਾਂਦਾ।
ਇਹ ਮੁੱਕਦਾ ਜਾਂਦਾ ਮੁੱਕਦਾ ਜਾਂਦਾ, ਇਹ ਹੁਣ ਬਹੁਤ ਘੱਟ ਰਹਿ ਗਿਆ ਹਨਾ।
ਹਾਂ, ਕਿਉਂਕਿ ਹਾਂ, ਕਿਉਂਕਿ ਪਲਾਸਟਿਕ ਆ ਗਈ ਆ, ਪਲਾਸਟਿਕ ਨੇ ਇਹ ਵਿਰਸਾ ਭੁਲਾਤਾ।
ਹਾਂ, ਪਲਾਸਟਿਕ ਦੀਆਂ ਟੋਕਰੀਆਂ ਚੱਲ ਪਈਆਂ ਬਾਹਲੀਆਂ, ਪਰ ਜਿੱਥੇ ਇਹਨੇ ਕੰਮ ਦੇਣਾ ਇਹਨੇ ਉੱਥੇ ਉੱਥੇ ਇਹਨੇ ਦੇਣਾ ਹਨਾ।
ਹਾਂਜੀ ਹਾਂਜੀ। ਹਾਂ ਜੀ, ਇਹ ਤਾਂ ਹੈ ਜੀ, ਇਹਦਾ ਤਾਂ ਲਾਭ ਬਹੁਤ ਆ। ਕੋਈ ਵਿਆਹ 'ਚ ਸ਼ਾਦੀ 'ਚ ਕੋਈ ਵੀ ਮਠਿਆਈ ਪਾਓ, ਇਹ ਥੋੜੀ ਆ ਵੀ ਹਫਤਾ ਜਾਂ ਖਰਾਬ ਹੋ ਜੂਗੀ।
ਹਾਂ ਹਾਂ, ਆਹੋ ਇਹ ਤਾਂ ਹੈਗਾ।
ਹਾਂ, ਇਹ ਨਹੀਂਗਾ, ਗੰਢੇ ਪਾਓ, ਆਲੂ ਪਾਓ।
ਹੂੰ ਹੂੰ, ਜੋ ਮਰਜ਼ੀ ਪਾਓ।
ਹਾਂ, ਇਹਦੇ 'ਚ ਬੜੀਆਂ ਚੀਜ਼ਾਂ ਥੋੜਾ ਹੀ ਪਾ ਲਓ। ਹਾਂ, ਅੱਠ ਵੀ ਪਾ ਕੇ ਨਾ ਟੋ ਟੋਕਰਾ ਬੜੇ ਕੰਮਾਂ ਦੇ ਕੰਮ ਦਿੰਦਾ ਜੀ।
ਹੂੰ ਹੂੰ, ਜੋ ਮਰਜ਼ੀ ਪਾ ਲਓ। ਬਿਲਕੁਲ ਬਿਲਕੁਲ। ਇਹ ਫਿਰ ਬਾਈ ਤੁਸੀਂ ਸਿੱਖੇ ਪਹਿਲਾਂ ਆਪਣੇ ਬਜ਼ੁਰਗ ਕਰਦੇ ਸੀਗੇ?
ਹਾਂ ਹਾਂਜੀ, ਸਾਡੇ ਬਜ਼ੁਰਗ ਤੋਂ ਚੱਲੇ ਆ।
ਅੱਛਾ ਅੱਛਾ, ਤੇ ਗਾਂਹ ਦੀ ਗਾਂਹ ਫਿਰ ਤੁਹਾਡੇ ਚ ਕਲਾ ਇਹ।
ਹਾਂ ਹਾਂ ਹਾਂ, ਨਵੀਂ ਪੀੜ੍ਹੀ ਚੱਲਦੀ। ਮੈਂ ਉੱਨੀ ਸੌ ਸਤਾਨਵੇਂ ਦੀ ਲਗਨ ਕੀਤੀ ਟੋਕਰੇ ਦੀ, ਉਦੋਂ ਦੇ ਅਸੀਂ ਬਣਾਉਂਦੇ ਆ।
ਅੱਛਾ, ਬਣਾਉਂਦੇ ਆ। ਹੁਣ ਫਿਰ ਗਾਂਹ ਨਹੀਂ ਸਿੱਖਦੇ ਹਨਾ ਮੁੰਡੇ?
ਹਾਂ ਹਾਂ ਬਾਈ ਜੀ, ਹੁਣ ਗਾਂਹ ਨਵਾਂ ਦੌਰ ਨਹੀਂ ਸਿੱਖਦਾ, ਨਵਾਂ ਦੌਰ ਇਹ ਆ ਵੀ ਲਾਗਤ ਵੀ ਘੱਟ ਆ, ਪੈਦਾਵਾਰੀ ਨਹੀਂ ਸਾਨੂੰ ਪੂਰੀ ਮਿਲਦੀ।
ਆਹੋ, ਚਲੋ ਸਮੇਂ ਦੇ ਹਿਸਾਬ ਨਾਲ ਫਿਰ ਜਿਵੇਂ ਹੁਣ ਲਾਗਤ ਵੀ ਘੱਟ ਆ ਨਾ ਇਹਨਾਂ ਦੀ ਹਨਾ। ਹੂੰ ਹੂੰ, ਲਾਗਤ ਹੈਗੀ ਹਜੇ ਵੀ। ਅੱਛਾ, ਇਹ ਕੱਲੀ ਤੂਤ ਦੇ ਲੱਕੜ ਦੇ ਬਣਦੇ ਹਨਾ, ਹੋਰ ਨਹੀਂ ਕਿਸੇ ਦੇ ਬਣ ਸਕਦੇ?
ਹਾਂ ਲਾ ਹਾਂ ਜੀ, ਨਹੀਂ ਬਾਂਸ ਦੇ ਵੀ ਬਣ ਜਾਂਦੇ ਆ।
ਅੱਛਾ, ਬਾਂਸ ਦੇ ਬਣ ਜਾਂਦੀਆਂ ਟੋਕਰੀਆਂ।
ਹਾਂ, ਬਾਂਸ ਦੀ ਵੀ ਬਣਦੀ ਆ ਤੇ ਬਾਕੀ ਪੰਜਾਬ ਦੇ ਵਿੱਚ ਇਹ ਇਕੱਲੇ ਤੂਤ ਦੀ ਬਣਾਉਂਦੇ ਆ।
ਹਾਂ, ਇੱਥੇ ਇਕੱਲੇ ਤੂਤ ਦੇ ਬਣਾਉਂਦੇ।
ਹਾਂ,
ਹਾਂ, ਠੀਕ ਆ ਠੀਕ ਆ। ਤੇ ਇਹ ਤੂਤ ਫਿਰ ਛਾਂਗ ਕੇ ਜਿਵੇਂ ਆਪਾਂ ਮੰਨ ਲਓ ਰੱਖਦੇ ਤੇ ਕਿੰਨੇ ਕੁ ਦਿਨ ਇਹਨੂੰ ਪਿਆ ਰਵੇ ਤੇ ਬਣਦੀ ਆ ਕਿ ਤਾਜ਼ੇ ਤਾਜ਼ੇ ਦੀ?
ਭਲਾ ਤਾਜ਼ੇ ਦੀ ਵੀ ਬਣਾ ਲਓ ਤੇ ਭਲਾ ਬਹਿ ਦੀ ਵੀ ਬਣਾ ਲਓ।
ਨਹੀਂ, ਜਿਵੇਂ ਹੋ ਸਕਦਾ ਜਿਵੇਂ ਜੇ ਮਹੀਨਾ ਡੇਢ ਪੁਰਾਣਾ ਹੋ ਜੇ ਫਿਰ ਤਾਂ ਨਹੀਂ?
ਨਹੀਂ ਨਹੀਂ, ਫੇਰ ਨਹੀਂ ਬਣਨੀ ਆ।
ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਬਣ ਜੇ ਬਣ ਜੇ
ਹਾਂ ਵੀਰੇ, ਪੰਜਾਂ ਚਾਰਾਂ ਦਿਨਾਂ ਦੇ ਹਫ਼ਤੇ ਦੇ ਅੰਦਰ ਅੰਦਰ।
ਜਿੰਨਾ ਚਿਰ ਇਹ ਰਹਿੰਦੀ ਨਰਮ ਹਨਾ, ਜਦੋਂ ਸੁੱਕ ਗਈ ਫਿਰ ਨਹੀਂ।
ਹਾਂ ਹਾਂ, ਨਰਮ ਰਹਿੰਦੀ ਆ। ਇਹ ਕਈਆਂ ਚੀਜ਼ਾਂ ਨੂੰ ਵਧੀਆ ਰੂੜੀ ਕਲਰ ਪਾ, ਖੇਤੋਂ ਕੋਈ ਗੰਢਾ ਪਿਆਜ਼ ਪੱਟਣਾ, ਗਾਜਰ ਪੱਟਣੀ, ਇਹਦੇ 'ਚ ਪਾ ਕੇ ਲੈ ਸਿਰ ਤੇ ਰੱਖ ਕੇ।
ਹਾਂ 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 ਹਾਂ, ਬਿਲਕੁਲ ਬਿਲਕੁਲ
ਹਾਂ, ਇਹ ਲਾਭ ਬਹੁਤ ਆ ਘਰ ਦਾ, ਇਹ ਸ਼ਿੰਗਾਰ ਆ ਭਾਂਡਾ ਜਿਹੜਾ।
ਬਿਲਕੁਲ। ਇਹ ਨਾਲੇ ਆਪਣੇ ਵਿਰਸੇ ਦੇ ਨਾਲ ਇਹਦਾ ਬੜਾ ਸੰਬੰਧ ਆ, ਸ਼ੁਰੂ ਤੋਂ ਪਹਿਲਾਂ ਤੋਂ ਲਾ ਇਹ ਖੇਤੀਬਾੜੀ ਦੇ ਚ ਕੰਮ 'ਚ ਬਹੁਤ ਆਉਂਦਾ ਹਨਾ, ਪੱਠੇ ਦੱਥੇ ਨੂੰ ਜੁੜਦਾ ਜੁੜਦਾ ਜੁੜਦਾ।
ਹਾਂ, ਕਿਉਂਕਿ ਇਹ ਹਾਂ ਖੇਤੀਬਾੜੀ ਦੇ ਨਾਲ ਵੀਰੇ ਜੁੜਦਾ।
ਹੋਰ ਵੀ ਪਈ ਆਪਾਂ ਕਈ ਕੁਛ ਪਾ ਕੇ ਰੱਖ ਲੈਂਦੇ ਹਾਂ ਇਹਦੇ ਵਿੱਚ।
ਹਾਂ ਹਾਂ, ਖੇਤੀਬਾੜੀ ਦੇ ਨਾਲ ਜੁੜਦਾ, ਕਿਉਂਕਿ ਹੁਣ ਇਹ ਵਿਰਸਾ ਸਾਰੇ ਜਵਾਕ ਭੁੱਲੀ ਜਾਂਦੇ ਆ।
ਹੂੰ ਹੂੰ, ਭੁੱਲੀ ਜਾਂਦੇ ਭੁੱਲੀ ਜਾਂਦੇ।
ਹਾਂ, ਕਿਉਂਕਿ ਕਠਿਨ ਬਹੁਤ ਜ਼ਿਆਦਾ ਆ ਕੰਮ, ਉਨੀ ਮਿਹਨਤ ਨਹੀਂ ਮਿਲਦੀ।
ਆਹ ਇਹ ਵੀ ਗੱਲ ਨਾ, ਮਹਿੰਗਾਈ ਬਾਹਲੀ ਹੋ ਗਈ, ਮਿਹਨਤ ਤੋਂ ਨਹੀਂ ਮਿਲਦੀ ਨਹੀਂ।
ਹਾਂਜੀ, ਮਿਹਨਤ ਨਹੀਂ ਮਿਲਦੀ। ਹਾਂ, ਮਿਹਨਤ ਨਹੀਂ ਮਿਲਦੀ।
ਅਤੇ ਕੰਮ ਹੈਗਾ ਬੜੀ ਮੀਨਾਕਾਰੀ ਦਾ, ਬੜਾ ਮਨ ਮਾਰ ਕੇ ਹਨਾ ਕਰਨਾ ਪੈਂਦਾ ਵੇ।
ਹਾਂ, ਬੜੀ ਮੁਸ਼ਕਲ ਦਾ। ਹਾਂ, ਕਈ ਵਾਰੀ ਇਹ ਸਰਦੀਆਂ 'ਚ ਕੰਮ ਚੱਲਦਾ।
ਅੱਛਾ
ਹਾਂ, ਇਹ ਨਹੀਂ ਵੀ ਬਾਰਾਂ ਮਹੀਨੇ ਤੀਹ ਦਿਨ ਚੱਲਦਾ ਰਹਿੰਦਾ, ਇਹ ਸਰਦੀਆਂ 'ਚ ਕੰਮ ਚੱਲਦਾ।
ਅੱਛਾ,
ਸਰਦੀਆਂ ਦਾ ਤੁਹਾਨੂੰ ਆਪ ਪਤਾ ਵੀ ਸਰ।
ਬਿਲਕੁਲ ਬਿਲਕੁਲ। ਆਹੋ, ਹੁਣ ਵੀ ਇਹ ਤੋਂ ਬਾਅਦ ਆਹ ਦਿਨ ਪੂਰੇ ਬਣਦੇ ਆ ਟੋਕਰੇ ਹਨਾ, ਫਰਵਰੀ ਦਾ ਮਹੀਨਾ ਹੋ ਗਿਆ।
ਹਾਂ ਹਾਂ ਵੀਰ, ਹਾਂ, ਕਿਉਂਕਿ ਬਹੁਤ ਜ਼ਿਆਦਾ ਔਖਾ, ਜਵਾਕ ਹੁਣ ਨਵੇਂ ਦੌਰ 'ਚ ਪੜ੍ਹੇ ਲਿਖੇ ਆ, ਇਹ ਲਾਈਨ ਨਹੀਂ ਫੜਦੇ ਸਾਡੀ।
ਹੂੰ ਹੂੰ, ਨਹੀਂ ਫੜਦੇ ਨਹੀਂ ਫੜਦੇ।
ਹਾਂ, ਇਸ ਕਰਕੇ ਵਿਰਸਾ ਇਹ ਬਹੁਤ ਜ਼ਿਆਦਾ ਭੁੱਲੀ ਬੈਠੇ ਆ।
ਹੂੰ ਹੂੰ ਹੂੰ
ਅਸੀਂ ਵੀ ਪੰਜਾਬੀ ਜਿਹੜੇ ਸੀਗੇ ਮਤਲਬ ਪੁਰਾਣੇ ਸਿੱਖੇ ਉਹੀ ਆ, ਨਹੀਂ ਤਾਂ ਨਵਾਂ ਵੀਰੇ ਕੋਈ ਨਹੀਂ ਸਿੱਖਦਾ।
ਹੂੰ ਹੂੰ, ਹਾਂ, ਨਵਾਂ ਨਹੀਂ ਫਿਰ ਕੰਮ ਮਿਹਨਤ ਵਾਲਾ ਬੜਾ ਨਾ, ਮਨ ਮਾਰ ਕੇ ਕਰਨ ਵਾਲਾ।
ਹਾਂ, ਨਵਾਂ ਨਹੀਂ ਸਿੱਖਦਾ। ਹਾਂ ਵੀਰੇ ਇਹਦੇ ਹਾਂ, ਬਹੁਤ ਜ਼ਿਆਦਾ।
ਹੁਣ ਘੰਟਾ ਡੇਢ ਆਵੇ ਲਗਾਤਾਰ ਬੈਠੇ ਰਹਿਣਾ, ਕੰਮ ਹੈ ਤਾਂ ਔਖਾ ਹਨਾ।
ਹਾਂ ਵੀ ਲੱਕੜ ਨਾਲ ਲੱਕੜ ਹੋਣਾ ਪੈਂਦਾ ਜੀ।
ਹਾਂ, ਤੇ ਬਾਂਸ ਦੀਆਂ ਵੀ ਤੁਸੀਂ ਬਣਾ ਲੈਂਦੇ ਉਂਝ ਵੈਸੇ ਕਿ ਨਹੀਂ?
ਹਾਂ, ਵੈਸੇ ਆਪਣੇ ਤਾਂ ਤੂਤ ਹੀ ਬਹੁਤ ਆ।
ਤੂੰ ਦੀ ਨਹੀਂ ਉਂਝ ਤੁਹਾਨੂੰ ਤੁਸੀਂ ਬਣਾ ਤਾਂ ਲੈਂਦੇ ਹੋਵੋਗੇ ਬਾਂਸ ਦੀਆਂ ਵੀ?
ਹਾਂ ਹਾਂ, ਬਣਾਉਣ ਨੂੰ ਤਾਂ ਇਹ ਭਾਂਡਾ ਬਣਾਉਣਾ, ਭਾਂਡੇ ਦਾ ਹੁਨਰ ਦੇ ਹੀ ਦੇਣਾ ਸੀਗਾ।
ਹਾਂ ਹਾਂ, ਓਕੇ ਓਕੇ। ਤੇ ਉਹਦਾ ਤਰੀਕਾ ਵੀ ਐਂ ਹੀ ਆ ਕਿ ਉਹ ਅੱਡ ਤਰੀਕੇ ਨਾਲ ਬਣਦੀ? ਕੋ ਕੋਈ ਉੱਨੀ ਇੱਕੀ ਦਾ ਹੋ ਸਕਦਾ ਫਰਕ ਹੋਊਗਾ ਨਾ।
ਉਹਦਾ ਵੀ ਇਹੀ ਤਰੀਕਾ। ਨਹੀਂ ਨਹੀਂ, ਕੋਈ ਨਹੀਂ ਹੁੰਦਾ।
ਅੱਛਾ, ਐਂ ਉਹ ਬਣਦੀਆਂ।
ਹਾਂ,
ਤੇ ਹੰਡਾਈ ਜਿਆਦੀ ਕਿਹਨਾਂ ਦੀ ਹੁੰਦੀ, ਵਾਂਸ ਵਾਲਿਆਂ ਦੀ ਕਿ ਇਹਨਾਂ ਦੀ?
ਹੰਡਾਈ ਤਾਂ ਇਸੇ ਦੀ ਜ਼ਿਆਦਾ ਹੋਣੀ ਆ।
ਤੂਤ ਵਾਲੇ ਦੀ ਵੱਧ ਹੰਡਾਈ ਹੈ ਨਾ।
ਹਾਂ, ਕਿਉਂਕਿ ਉਹ ਚੀਜ਼ ਹੋਰ ਹੁੰਦੀ ਆ।
ਹੂੰ, ਠੀਕ ਹੈ। ਹੂੰ।
ਉਹਨੇ ਦਿਲਾ ਇਹਦਾ ਐ ਮੁੱਢ ਰੱਖਿਆ ਸੀ, ਕਿਉਂਕਿ ਚਾਰ ਚਾਰ ਰੱਖ ਕੇ ਫਿਰ ਇਹ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ, ਕਈ ਤਰ੍ਹਾਂ ਚ ਇਹਦੇ ਚ ਰੰਗ ਭਰਿਆ।
ਆਹੋ ਇੱਥੋਂ। ਹੂੰ ਹੂੰ ਤੇ ਚੰਗੇਰ ਵੀ ਐਂ ਹੀ ਬਣਦੀ ਜਿਹੜੀ ਨਿੱਕੀ ਹੁੰਦੀ ਸੀ ਹਨਾ,
ਹਾਂ ਹਾਂ ਵੀਰੇ, ਜੰਗੀਰ ਵੀ ਐਂ ਬਣਦੀ।
ਚਿੱਕੂ ਜਿਹਨੂੰ ਕਹਿ ਦਿੰਦੇ ਆਪਾਂ, ਰੋਟੀਆਂ ਰੱਖਣ ਦੇ ਕੰਮ ਆਉਂਦਾ ਸੀ ਹਨਾ।
ਹਾਂ, ਛਿੱਕੂ ਕਹਿ ਦਿੰਨੇ ਆ। ਹਾਂ, ਪੁਰਾਣੇ ਸਮੇਂ 'ਚ ਜਿਹੜੀ ਜ਼ਰੂਰੀ ਬਣਦੀ ਸੀ, ਹੁਣ ਤਾਂ ਹਾਂ ਬਾਈ ਜੀ, ਹੁਣ ਤਾਂ ਸਟੀਲ ਦੇ ਭਾਂਡੇ ਆ ਗਏ ਆ, ਕੋਈ ਛਿੱਕੂ ਬਣਾਉਂਦਾ ਹੀ ਨਹੀਂ।
ਅੱਛਾ, ਉਹ ਤਰੀਕਾ ਉਹਦਾ ਵੀ ਇਹੀ ਸੀ ਬਣਾਉਣ ਦਾ। ਹੂੰ ਬਣਾਉਂਦਾ ਹੀ ਨਹੀਂ ਬਣਾਉਂਦਾ।
ਪੁਰਾਣੀਆਂ ਬੁੜੀਆਂ ਛਿੱਕੂ ਬਣਾਉਂਦੀਆਂ ਸੀ, ਉਹਦੇ ਮੱਕਾ ਹੀ ਹੁੰਦੀ ਸੀ।
ਆਹੋ।
ਹਾਂ, ਮੱਕੀ ਦੇ ਵਿੱਚ ਖਿੱਲੇ ਬਣਾ ਕੇ ਲਿਆਉਣੇ, ਉਹਨੂੰ ਛਿੱਕੂ ਬੋਲਦੇ ਸੀ।
ਅੱਛਾ ਅੱਛਾ, ਆਹੋ ਆਹੋ ਹੁੰਦਾ।
ਹੁਣ ਤਾਂ ਵੀਰੇ ਮੱਕੀ ਦਾ ਕਿਸੇ ਨੂੰ ਪਤਾ ਹੀ ਨਹੀਂਗਾ, ਪੰਜਾਬੀ ਬੱਚੇ ਨੂੰ।
ਆਹੋ, ਤੇ ਨਾ ਹੀ ਛਿੱਕੂ ਦਾ ਕਿਸੇ ਨੂੰ ਪਤਾ ਨਵੀਂ ਪਨੀਰੀ ਨੂੰ, ਪਰ ਉਹ ਨਹੀਂ ਪਤਾ।
ਹਾਂ, ਨਾ ਛਿੱਕੂ ਦਾ ਨਾਂ ਜ਼ਰੂਰ ਸੁਣਿਆ ਉਹਨਾਂ ਨੇ, ਛਿੱਕੂ ਨਹੀਂ ਦੇਖਿਆ।
ਹੂੰ ਹੂੰ
ਠੀਕ ਹੈ ਨਾ? ਇਸ ਕਰਕੇ ਕਹਿੰਦੇ ਵੱਧ ਤੋਂ ਵੱਧ
ਆਪਦਾ ਜੁੜ ਕੇ ਰਹੋ ਵਿਰਸੇ ਨਾਲ।
ਹਾਂ ਜੁੜ ਕੇ ਜੁੜ ਕੇ ਰਹੋ ਵਿਰਸੇ ਨਾਲ।
ਹੂੰ ਇੱਧਰ ਬਾਈ ਵੀ ਬਣਾਈ ਜਾਂਦਾ ਹੈ ਨਾ।
ਹਾਂ ਬਾਈ, ਉਹਨਾਂ ਨਾਲ ਕਰ ਆਪਦੀ ਗੱਲਬਾਤ।
ਹਾਂ, ਬਾਈ ਨਾਲ ਵੀ ਆਪਾਂ ਕਰਦੇ ਗੱਲ। ਇਹ ਬਾਈ, ਇਹ ਵੀ ਆਪਾਂ ਟੋਕਰੇ ਬਣਾਉਣਾ ਕਿ ਛੋਟੀ ਟੋਕਰੀ ਬਣਾਉਣੀ?
ਇਹ ਵੀ ਟੋਕਰਾ ਹੀ ਬਣਾਉਣਾ ਬਾਈ ਜੀ।
ਅੱਛਾ, ਉੱਡਾ ਹੀ ਸਾਈਜ਼ ਵੀ ਬਣੂ ਹਨਾ।
ਹਾਂਜੀ।
ਠੀਕ ਆ, ਠੀਕ ਆ। ਤੇ ਜੇ
ਉਹਦੀਆਂ ਸੀੜੀਆਂ ਮੋਟੀਆਂ ਇਹਦੇ ਕੋਲ।
ਅੱਛਾ, ਇਹ ਮੋਟੀਆਂ ਜਿਹੜੀਆਂ, ਜਿਹੜਾ ਉਹ ਬਣਦੀ ਸੀ ਨਿੱਕੀ ਚੰਗੇਰ ਜਿਹੜੀ ਹੁੰਦੀ ਸੀ, ਉਹਦੇ ਲਈ ਨਰਮ ਨਰਮ ਛਿੱਟੀਆਂ, ਪਤਲੀਆਂ ਪਤਲੀਆਂ।
ਉਹ ਜੀ ਪਤਲੀਆਂ ਦੀ, ਪਤਲੀਆਂ ਨਾ ਜੀ।
ਠੀਕ ਆ, ਠੀਕ ਆ। ਯਾਨੀ ਕਿ ਘੰਟਾ ਡੇਢ ਲੱਗ ਜਾਂਦਾ ਹਨਾ ਬਣਾਉਣ ਤੇ।
ਹਾਂ, ਇੱਕੋ ਸਾਹ ਬਣਾਉਣਾ ਜੀ।
ਹਾਂਜੀ, ਲੱਗ ਜਾਂਦਾ ਜੀ।
ਹਾਂ, ਇੱਕੋ ਸਾਹ ਹੀ ਬਣਾਉਣਾ, ਇਹ ਕਿਹੜਾ ਵੀ ਆਪਾਂ ਵਿੱਚੋਂ ਛੱਡ ਸਕਦੇ ਹਨਾ।
ਨਾ ਜੀ।
ਤੇ ਚਾਹ ਆਪਣੀ ਆਈ ਪਈ, ਪੀ ਲਈਏ ਹਨਾ।
ਉਹ ਹਾਂ, ਚਾਹ
ਹਾਂਜੀ ਹਾਂਜੀ, ਪੀਣੇ।
ਚਾਹ ਨਾ ਠਰ ਜਾਈ ਯਾਰ, ਚਾਹ ਪੀਏ।
ਚਾਹ ਗੱਲਾਂ ਗੱਲਾਂ ਤੇ ਚਾਹ ਹੀ ਘੁੱਟ ਗਈ, ਕਿਉਂਕਿ ਚਾਹ ਦੇ ਨਾਲ ਹੀ ਆ ਤੁਰਨਾ ਸੀ ਹੈਂ।
ਆਹੋ ਆਹੋ, ਤੁਰਨਾ ਸੀ। ਆ ਲਓ ਬਾਈ ਜੀ, ਆ ਫੜੋ ਚਾਹ, ਮੈਂ ਲਿਆਉਂ।
ਹਾਂ, ਕਿੱਥੇ ਰੱਖ ਗਿਆ
ਬਾਕੀ ਇਹਦੇ ਵਿੱਚ ਰੋਟੀ ਪਾਣੀ ਘੱਟ ਖਾਧਾ ਜਾਣਾ ਵਾ।
ਕਿਹਦੇ ਵਿੱਚ ਭਲਾ? ਚਾਹ ਚ? ਹਾਂ,
ਟੋਕਰੀ ਚ
ਕਿੱਥੇ ਤੁਹਾਡੀ ਹੈਗੀ ਆ?
ਆਈ ਹੈਗੀ ਆ ਵੀਰੇ।
ਬਸ ਠੀਕ ਆ,
ਹੋਰ ਤੇ ਹਾਂ,
ਇਹ ਮੇਰੀ ਆ ਉਹ। ਚੱਲ, ਬੜੀ ਤੁਹਾਡੀ ਬਾਈ ਮਿਹਰਬਾਨੀ ਬਹੁਤ ਬਹੁਤ ਹੈ, ਤੁਸੀਂ ਸਮਾਂ ਸਾਨੂੰ ਦਿੱਤਾ, ਆਪਦਾ ਕੀਮਤੀ ਟਾਈਮ ਚੋਂ ਕੱਢਿਆ।
ਠੀਕ ਆ ਵੀਰੇ।
ਵੈਸੇ ਤੁਸੀਂ ਕੰਮ ਲੱਗੇ ਸੀ, ਕੀਤਾ ਤਾਂ ਤੰਗ ਹੀ ਆ, ਤੇ ਮਿਹਰਬਾਨੀ ਤੁਹਾਡੀ।
ਨਹੀਂ ਨਹੀਂ, ਕੋਈ ਗੱਲ ਨਹੀਂ ਭਰਾ, ਵਿਰਸਾ ਜਿਉਂਦਾ ਰਵੇ ਤਾਂ ਤੰਗ ਦਾ ਕਾਹਦੀ ਗੱਲ ਆ।
ਆਹੋ, ਐਂ ਤਾਂ ਕੋਈ ਗੱਲ ਆ।